ਸਤਿ ਸ਼੍ਰੀ ਅਕਾਲ ਦੋਸਤੋ। ਵੈਸੇ ਮੈਨੂੰ ਚੰਗਾ ਤਾਂ ਨਹੀਂ ਲੱਗਦਾ ਕਿ ਤੁਹਾਡਾ ਲੇਜ਼ ਖਾਣੇ ਦਾ ਮਜ਼ਾ ਕਿਰਕਿਰਾ ਕਰਾਂ, ਪਰ ਜੋ ਚਿਪਸ ਅਸੀਂ ਖਾਂਦੇ ਹਾਂ, ਜੋ ਕਿ ਆਲੂ ਦੇ ਫਰਾਈ ਕੀਤੇ ਹੁੰਦੇ ਨੇ, ਉਹ ਸਾਨੂੰ ਸਵਾਦ ਤਾਂ ਬਹੁਤ ਲੱਗਦੇ ਆ, ਪਰ ਕਿਤੇ ਨਾ ਕਿਤੇ ਸਾਡੀ ਸਿਹਤ ਤੇ ਵੀ ਬੜਾ ਮਾੜਾ ਅਸਰ ਕਰਦੇ ਆ, ਕਿਉਂਕਿ ਇਹਦੇ 'ਚ ਪਾਏ ਜਾਣ ਵਾਲੇ ਇਨਗਰੀਡੀਐਂਟਸ ਤੇ ਤੁਹਾਡੀ ਸ਼ਾਇਦ ਕਦੀ ਨਜ਼ਰ ਨਹੀਂ ਪਈ ਹੋਣੀ। ਇਸ ਲਈ ਮੈਂ ਤੁਹਾਨੂੰ ਦੱਸਣ ਲਈ ਵੀਡੀਓ ਬਣਾ ਰਿਹਾ ਹਾਂ। ਆਲੂ ਦੇ ਇਹ ਚਿਪਸ ਹੁੰਦੇ ਨੇ ਜੋ ਕਿ ਫਰਾਈ ਕੀਤੇ ਹੁੰਦੇ ਆ ਪਾਮ ਆਇਲ ਦੇ ਵਿੱਚ, ਜੋ ਕਿ ਸਾਡੇ ਦਿਲ ਤੇ ਹੋਰ ਵੀ ਅੰਦਰੂਨੀ ਅੰਗਾਂ ਲਈ ਬਹੁਤ ਜ਼ਿਆਦਾ ਮਾੜਾ ਹੁੰਦਾ ਆ। ਸਵਾਦ ਲਈ ਮਸਾਲੇ ਹੁੰਦੇ ਆ ਜੋ ਕਿ ਫਲੇਵਰ ਵਧਾਉਂਦੇ ਆ। ਇਹਦੇ ਵਿੱਚ ਐਂਟੀ ਕੇਕਿੰਗ 551 ਏਜੰਟ ਪਾਇਆ ਜਾਂਦਾ, ਜੋ ਕਿ ਸਿਲੀਕੋਨ ਡਾਈਆਕਸਾਈਡ ਹੁੰਦਾ ਆ, ਫੂਡ ਐਡੀਟਿਵ ਦੀ ਤਰ੍ਹਾਂ। ਇਹਦੇ 'ਚ ਸਵਾਦ ਵਧਾਉਣ ਲਈ ਮਾਲਟਾ ਡੈਕਸਟ੍ਰੋਨ ਨਾਮ ਦਾ ਇਨਗਰੀਡੀਐਂਟ ਵੀ ਪਾਇਆ ਜਾਂਦਾ ਹੈ, ਜੋ ਕਿ ਟੇਸਟ ਐਨਹਾਂਸ ਕਰਦਾ ਹੈ, ਟੇਸਟ ਨੂੰ ਬਹੁਤ ਜ਼ਿਆਦਾ ਚਟਕੀਲਾ ਬਣਾ ਦਿੰਦਾ ਹੈ। ਇਹਦੇ ਨਾਲ ਜ਼ਿਆਦਾ ਖਾਣ ਦੇ ਨਾਲ ਮੋਟਾਪਾ ਤੇ ਡਾਇਬੀਟੀਜ਼ ਹੁੰਦੀ ਹੈ, ਜੋ ਕਿ ਮਾਲਟੋਡੈਕਸਟ੍ਰਿਨ ਨਾਮ ਦਾ ਏਜੰਟ ਹੁੰਦਾ ਹੈ। ਹਾਈਡਰੋਲਾਈਜ਼ਡ ਵੈਜੀਟੇਬਲ ਪ੍ਰੋਟੀਨ ਜੋ ਹੈ, ਉਹ ਫਲੇਵਰ ਵਧਾਉਣ ਦੇ ਵਾਸਤੇ ਪਾਇਆ ਜਾਂਦਾ ਹੈ। ਇਹਦੇ ਨਾਲ ਫਲੇਵਰ ਇਹਦਾ ਬਹੁਤ ਜ਼ਿਆਦਾ ਵਧੀਆ ਹੋ ਜਾਂਦਾ ਹੈ ਤੇ ਸਾਨੂੰ ਬਾਰ-ਬਾਰ ਖਾਣ ਦੀ ਤਲਬ ਉੱਠਦੀ ਰਹਿੰਦੀ ਆ। ਸੋ ਦੋਸਤੋ, ਇਦਾਂ ਦੇ ਇੰਗਰੀਡੀਐਂਟਸ ਪਾਏ ਹੁੰਦੇ ਆ ਜੋ ਕਿ ਸਾਡੀ ਸਿਹਤ ਲਈ ਅਸਰ ਬੁਰਾ ਕਰਦੇ ਨੇ, ਸਿਹਤ ਤੇ ਬੁਰਾ ਅਸਰ ਕਰਦੇ ਨੇ। ਅਸੀਂ ਇਹਨਾਂ ਨੂੰ ਚੇਂਜ ਕਰ ਸਕਦੇ ਹਾਂ, ਜਿਵੇਂ ਆਪਾਂ ਘਰ ਦੇ ਵਿੱਚ ਬਣਾ ਸਕਦੇ ਹਾਂ। ਸੋ ਜੇ ਤੁਸੀਂ ਆਪਣਾ ਅਲਟਰਨੇਟਿਵ ਕਰਨਾ ਚਾਹੁੰਦੇ ਹੋ ਲੇਸ ਦਾ ਜਾਂ ਫਿਰ ਚਿਪਸ ਦਾ, ਤਾਂ ਤੁਸੀਂ ਘਰੇ ਬਣਾ ਕੇ, ਫਰਾਈ ਕਰਕੇ, ਮਸਾਲੇ ਲਗਾ ਕੇ ਖਾ ਸਕਦੇ ਹੋ। ਤੇ ਨਾਲ ਦੀ ਨਾਲ ਇਹ ਕਦੀ-ਕਦੀ ਖਾਣੇ ਠੀਕ ਰਹਿੰਦੇ। ਜੇ ਪੈਕਿੰਗ ਵਾਲੇ ਲੇਸ ਦੀ ਗੱਲ ਕਰਦੇ ਹਾਂ ਤਾਂ ਇਹ ਕਦੀ-ਕਦੀ ਖਾਣੇ ਠੀਕ ਰਹਿੰਦੇ ਨੇ, ਪਰ ਜੇ ਅਸੀਂ ਡੇਲੀ ਬੇਸਿਸ ਤੇ ਖਾਂਦੇ ਹਾਂ ਤਾਂ ਉਹ ਸਾਡੇ ਲਈ ਮਾੜਾ ਅਸਰ ਹੁੰਦਾ ਹੈ, ਸਾਡਾ ਫੈਟ ਵਧਾਉਂਦਾ ਹੈ ਤੇ ਸਾਡੀ ਡਾਇਬਟੀਜ਼ ਹੋਣ ਦਾ ਖਤਰਾ ਵਧਾਉਂਦਾ ਹੈ।